ਇਹਨਾਂ ਵਿਕਾਰਾਂ ਦੇ ਅਧੀਨ ਰਸ ਸਵਾਦਾਂ ਦੇ ਵਿੱਚ ਪੈ ਜਾਂਦਾ ਹੈ, ਤਾਂ ਫਿਰ ਉਹ ਜਾਣ ਬੁੱਝ ਕੇ ਇਹਨਾਂ ਵਿਚਾਰਾਂ ਨੂੰ ਸੋਚਦਾ ਹੈ, ਜਾਣ ਬੁੱਝ ਕੇ ਇਹਨਾਂ ਵਿਚਾਰਾਂ ਦੇ ਵਿੱਚ ਜਾਂਦਾ ਹੈ। ਕਈ ਵਾਰ ਆਪਾਂ ਕਹਿ ਦਿੰਦੇ ਹਾਂ ਜੀ ਬੁਰੇ ਖਿਆਲ ਆਉਂਦੇ ਕਿੱਥੋਂ ਨੇ, ਆਪਾਂ ਤਾਂ ਚੰਗਾ ਹੀ ਸੋਚਦੇ ਹਾਂ, ਚੰਗਾ ਹੀ ਵਿਚਾਰਦੇ ਹਾਂ, ਇਹ ਬੁਰੇ ਵਿਚਾਰ ਕਿੱਥੋਂ ਆ ਜਾਂਦੇ ਨੇ, ਭੈੜੇ ਵਿਚਾਰ ਕਿੱਥੋਂ ਆ ਜਾਂਦੇ ਨੇ? ਨਹੀਂ, ਵਿਚਾਰ ਕਿਤੋਂ ਆਉਂਦਾ ਨਹੀਂ, ਇਹ ਮਨੁੱਖ ਵੱਲੋਂ ਸੋਚਿਆ ਜਾਂਦਾ ਹੈ, ਜਾਣ ਬੁੱਝ ਕੇ ਵੀ ਸੋਚਿਆ ਜਾਂਦਾ ਹੈ। ਕਿਉਂਕਿ ਜਿਸ ਸੁਭਾਅ ਤੇ ਜਿਸ ਰਸ ਤੇ ਮਨੁੱਖ ਨੇ ਲੰਮਾ ਸਮਾਂ ਚਿੰਤਨ ਕੀਤਾ ਹੈ, ਵਿਚਾਰ ਕੀਤੀ ਹੈ, ਉਹ ਵਿਚਾਰ ਹੁਣ ਉਹਦੇ ਆਤਮ ਘਰ ਦੇ ਵਿੱਚ ਚਲੇ ਗਏ ਨੇ ਤੇ ਉਹਦਾ ਸਵਾਦ ਬਣ ਗਿਆ ਹੈ। ਆਪ ਸਮਝ ਰਹੇ ਹੋਵੋਗੇ ਮੈਂ ਕੀ ਕਹਿਣਾ ਚਾਹ ਰਿਹਾ। ਜਿੰਨਾ ਲੰਮਾ ਸਮਾਂ ਅਸੀਂ ਇੱਕ ਹੀ ਵਿਚਾਰ ਨੂੰ ਸੋਚਦੇ ਰਹਿੰਦੇ ਹਾਂ, ਇੱਕ ਹੀ ਫੁਰਨੇ ਨੂੰ ਚਿਤਵਦੇ ਰਹਿੰਦੇ ਹਾਂ, ਫਿਰ ਉਹ ਚਿਤਵਣਾ ਸਾਡੇ ਮਨ ਦੀ ਆਦਤ ਬਣ ਜਾਂਦੀ ਹੈ ਤੇ ਉਹ ਆਦਤ ਹੀ ਸਾਨੂੰ ਵਾਰ-ਵਾਰ ਉਧਰ ਨੂੰ ਲਿਜਾਂਦੀ ਹੈ। ਇੱਕ ਮੈਂ ਆਪ ਜੀ ਦੇ ਨਾਲ ਬਚਨ ਸਾਂਝਾ ਕਰਾਂ, ਜਿਹੜਾ ਗੁਰਬਾਣੀ ਦਾ ਇਹ ਬਚਨ ਬੜਾ ਹੀ ਪ੍ਰਚਾਰਿਆ ਜਾਂਦਾ ਹੈ, ਆਪ ਸਭ ਨੇ ਅਰਥ ਸ਼ਾਇਦ ਪਹਿਲਾਂ ਸੁਣੇ ਹੋਣਗੇ ਕਿ ਨੱਕ ਨੱਥ ਖਸਮ ਹੱਥ ਕਿਰਤ ਧੱਕੇ ਦੇ, ਜਹਾਂ ਦਾਣੇ ਤਹਾਂ ਖਾਣੇ ਨਾਨਕਾ ਸੱਚ ਹੈ। ਹੁਣ ਇਹਦੇ ਅਰਥ ਬੜੇ ਪਿਆਰੇ ਕਿ ਮਨੁੱਖ ਦੇ ਨੱਕ ਦੇ ਵਿੱਚ ਪਰਮਾਤਮਾ ਦੀ ਹੁਕਮ ਰੂਪੀ ਨੱਥ ਪਈ ਹੋਈ ਹੈ ਤੇ ਉਹ ਜਿਹੜੀ ਹੁਕਮ ਰੂਪੀ ਨੱਥ ਹੈ, ਜਹਾਂ ਦਾਣੇ ਨੱਕ ਨੱਥ ਖਸਮ ਹੱਥ ਕਿਰਤ ਧੱਕੇ ਦੇ। ਹੁਣ ਕਿਰਤ ਦਾ ਅਰਥ ਕੀ ਹੈ ਜੀ ਇੱਥੇ? ਸੁਭਾਅ। ਕਿਰਤ ਧੱਕੇ ਦਿੰਦੀ ਹੈ ਮਨੁੱਖ ਨੂੰ, ਕਿਰਤ ਸੁਭਾਅ ਹੈ। ਜਿਵੇਂ ਬਾਰਾਂਮਾਂਹ ਬਾਣੀ ਦੇ ਅੰਦਰ ਪੜ੍ਹਦੇ ਨੇ ਜੀ, ਕਿਰਤ ਕਰਮ ਕੇ ਵਿਛੋੜੇ ਕਰ ਕਿਰਪਾ ਮੇਲੋ ਰਾਮ। ਹੇ ਪਰਮਾਤਮਾ ਜੀ, ਅਸੀਂ ਸਾਡੇ ਸੁਭਾਅ ਕਰਕੇ ਤੁਹਾਡੇ ਤੋਂ ਵਿਛੜੇ ਹੋਏ ਹਾਂ। ਕਿਰਤ ਕਰਮ ਕੇ ਵਿਛੋੜੇ ਮਤਲਬ ਸੁਭਾਅ ਕਰਕੇ। ਹੁਣ ਜੋ ਪਹਿਲਾ ਬਚਨ ਹੈ ਕਿਰਤ ਧੱਕੇ ਦੇ, ਕਿਰਤ ਮਨੁੱਖ ਨੂੰ ਧੱਕੇ ਦਿੰਦੀ ਏ, ਭਾਵ ਮਨੁੱਖ ਦਾ ਆਪਣਾ ਹੀ ਸੁਭਾਅ ਮਨੁੱਖ ਨੂੰ ਧੱਕੇ ਮਾਰ-ਮਾਰ ਕੇ ਉਹਨਾਂ ਵਿਕਾਰਾਂ, ਉਹਨਾਂ ਰਸਾਂ ਕਸਾਂ ਵਾਲੇ ਪਾਸੇ ਲੈ ਕੇ ਜਾਂਦਾ ਹੈ, ਜਿਨ੍ਹਾਂ ਰਸਾਂ ਕਸਾਂ ਦੇ ਵਿੱਚ ਮਨੁੱਖ ਨੇ ਆਪਣੇ ਆਪ ਨੂੰ ਚਿਤਵਨ ਦੇ ਵਿੱਚ ਡੁਬੋਇਆ ਸੀ, ਜਿਹੜੇ ਰਸ ਆਪਣੇ ਸਰੀਰ ਨੂੰ ਲਾਏ ਸੀ। ਕਈ ਵਾਰ ਮੈਂ ਜਿਵੇਂ ਕੱਲ੍ਹ ਗੱਲ ਆਪ ਜੀ ਦੇ ਨਾਲ ਕਰ ਰਿਹਾ ਸਾਂ, ਜੇ ਬੰਦਾ ਛੱਡਣਾ ਵੀ ਚਾਹੇ ਨਾ ਜੀ ਕਿ ਮੈਂ ਕ੍ਰੋਧ ਦੇ ਵਿੱਚੋਂ ਬਾਹਰ ਆ ਜਾਵਾਂ, ਮੈਂ ਅਹੰਕਾਰ ਦੇ ਵਿੱਚੋਂ ਬਾਹਰ ਆ ਜਾਵਾਂ, ਮੈਂ ਲਾਲਚ ਦੇ ਵਿੱਚੋਂ ਬਾਹਰ ਆ ਜਾਵਾਂ, ਮੈਂ ਝੂਠ ਬੋਲਣ ਦੇ ਵਿੱਚੋਂ ਬਾਹਰ ਆ ਜਾਵਾਂ, ਕਿਸੇ ਦੇ ਨਾਲ ਠੱਗੀ ਚੋਰੀ ਨਾ ਕਰਾਂ, ਉਸਤਤ ਨਿੰਦਿਆ ਦੇ ਵਿੱਚੋਂ ਬਾਹਰ ਆ ਜਾਵਾਂ, ਮਨੁੱਖ ਯਤਨ ਤੇ ਕਰਦਾ ਹੈ, ਪਰ ਜਿਹੜਾ ਮਨੁੱਖ ਦਾ ਸੁਭਾਅ ਹੁੰਦਾ ਹੈ ਉਹ ਧੱਕੇ ਮਾਰ-ਮਾਰ ਕੇ ਮਨੁੱਖ ਨੂੰ ਉੱਥੇ ਲਿਜਾਂਦਾ ਹੈ।
ਬੰਦਾ ਕਹਿੰਦਾ ਜੀ ਮੈਂ ਬੜਾ ਯਤਨ ਕਰਦਾ, ਪਰ ਮਨੁੱਖ ਦਾ ਸੁਭਾਅ ਆਪ ਵੇਖਿਓ ਧੱਕੇ ਮਾਰ-ਮਾਰ ਕੇ ਸਾਨੂੰ ਉਧਰ ਨੂੰ ਲਿਜਾਵੇਗਾ। ਹੁਣ ਜੇ ਆਪ ਸਭ ਤੇ ਵਾਹਿਗੁਰੂ ਦੀ ਕਿਰਪਾ ਹੈ, ਇਹ ਸਮਾਂ ਬਣਿਆ ਹੈ ਕਿ ਆਪ ਸਭ ਨੇ ਇੱਕ ਰੂਟੀਨ ਬਣਾਇਆ ਹੈ, ਇੱਕ ਡੇਲੀ ਆਪਣਾ ਰੋਜ਼ਾਨਾ ਦਾ ਇੱਕ ਕਿਰਿਆ ਬਣਾਈ ਹੈ ਕਿ ਜਦੋਂ ਗੁਰਦੁਆਰੇ ਕੀਰਤਨ ਦਾ ਸਮਾਂ ਹੈ, ਕਥਾ ਦਾ ਸਮਾਂ ਹੈ, ਉਦੋਂ ਜਾਣਾ ਹੈ, 15-20 ਮਿੰਟ ਜਿੰਨਾ ਵੀ ਸਮਾਂ ਹੈ ਸੁਣਨੀ ਹੈ ਬਾਣੀ। ਤਾਂ ਜੇ ਆਪ ਨਹੀਂ ਵੀ ਆਉਣਾ ਚਾਹੋਗੇ ਤਾਂ ਮਨ ਦੂਜੇ ਤੀਜੇ ਦਿਨ ਆਪ ਨੂੰ ਧੱਕੇ ਮਾਰ-ਮਾਰ ਕੇ ਲਿਆਵੇਗਾ ਕਿ ਚੱਲ ਗੁਰਦੁਆਰੇ ਚੱਲੀਏ, ਸਮਾਂ ਹੋ ਗਿਆ ਏ, ਕਿਉਂਕਿ ਉਹ ਸੁਭਾਅ ਬਣਾਇਆ ਗਿਆ ਹੈ ਆਉਣ ਜਾਣ ਦਾ। ਹੁਣ ਇੱਕ ਬੰਦਾ ਰੋਜ਼ਾਨਾ ਗੁਰਦੁਆਰੇ ਦੇ ਬਾਹਰ ਦੀ ਹੀ ਲੰਘ ਜਾਂਦਾ ਹੈ, ਕਿਉਂਕਿ ਉਹਨੇ ਸੁਭਾਅ ਬਣਾਇਆ ਹੈ, ਉੱਥੋਂ ਦੀ ਹੀ ਉਹਨੇ ਲੰਘ ਜਾਣਾ ਹੈ, ਅੰਦਰ ਨਹੀਂ ਆਉਣਾ। ਉਹ ਅੰਦਰ ਆਉਣਾ ਵੀ ਚਾਹੇ ਤੇ ਨਹੀਂ ਆ ਸਕਦਾ, ਨਹੀਂ ਆ ਸਕਦਾ ਜੀ, ਕਿਉਂਕਿ ਕਿਰਤ ਧੱਕੇ ਦੇ। ਇਹ ਅਰਥ ਬੜੇ ਗਹਿਰੇ ਨੇ, ਆਪ ਸਭ ਨੇ ਸ਼ਾਇਦ ਪਹਿਲਾਂ ਸੁਣੇ ਹੋਣਗੇ। ਨੱਕ ਨੱਥ ਖਸਮ ਹੱਥ ਕਿਰਤ ਧੱਕੇ ਦੇ। ਮਨੁੱਖ ਦਾ ਆਪਣਾ ਸੁਭਾਅ ਹੀ ਮਨੁੱਖ ਨੂੰ ਧੱਕੇ ਮਾਰ ਮਾਰ ਕੇ ਉਹਨਾਂ ਰਸਾਂ ਕਸਾਂ ਦੇ ਵਿੱਚ ਲੈ ਜਾਂਦਾ ਏ ਜਿੱਥੋਂ ਮਨੁੱਖ ਨੂੰ ਸਵਾਦ ਆਉਂਦਾ ਸੀ। ਕਿਸੇ ਨੂੰ ਨਸ਼ੇ ਦੀ ਲਤ ਲੱਗੀ ਹੋਵੇ, ਕੋਈ ਮਨੁੱਖ ਦਾਰੂ ਪੀਂਦਾ ਹੈ, ਕਿਸੇ ਨੂੰ ਨਿੰਦਿਆ ਚੁਗਲੀ ਦੀ ਲਤ ਲੱਗੀ ਹੋਵੇ, ਇਹ ਮਨੁੱਖ ਨੂੰ ਧੱਕੇ ਮਾਰ ਮਾਰ ਕੇ ਉੱਥੇ ਲੈ ਕੇ ਜਾਵੇਗੀ ਆਦਤ, ਕਿਉਂਕਿ ਆਦਤ ਦੇ ਵਿੱਚੋਂ ਹੀ ਸਵਾਦ ਮਿਲਦਾ ਹੈ, ਆਦਤ ਦੇ ਵਿੱਚੋਂ ਹੀ ਮਨੁੱਖ ਖੁਸ਼ ਹੁੰਦਾ ਹੈ, ਆਦਤ ਦੇ ਵਿੱਚ ਹੀ ਮਨੁੱਖ ਆਨੰਦ ਮਾਣਦਾ ਹੈ। ਜੇ ਕੋਈ ਆਦਤ ਸਾਨੂੰ ਨਾ ਹੋਵੇ ਤਾਂ ਸਾਨੂੰ ਕਦੇ ਆਨੰਦ ਵੀ ਨਹੀਂ ਆ ਸਕਦਾ। ਆਪਾਂ ਕਹਿ ਦਿੰਦੇ ਜੀ ਇਹ ਮੇਰੀ ਆਦਤ ਹੈ, ਇਹ ਮੈਂ ਕਰਦਾ ਰਹਿੰਦਾ ਇਸ ਤਰ੍ਹਾਂ। ਤਾਂ ਆਦਤ ਦੇ ਵਿੱਚ ਹੀ ਮਨੁੱਖ ਨੂੰ ਫਿਰ ਉਹਦਾ ਸੁਭਾਅ, ਕਿਰਤ ਧੱਕੇ ਦੇ ਜਹਾਂ ਦਾਣੇ ਤਹਾਂ ਖਾਣੇ ਨਾਨਕਾ ਸੱਚ ਹੈ। ਜਹਾਂ ਦਾਣੇ ਤਹਾਂ ਖਾਣੇ ਦਾ ਅਰਥ ਕੀ ਹੈ ਜੀ ਬਜ਼ੁਰਗੋ? ਆਪ ਸਭ ਬੜੇ ਸਿਆਣੇ ਬੈਠੇ ਹੋ। ਇਹਨਾਂ ਪੰਕਤੀਆਂ ਦੇ ਅਰਥ ਕਈ ਵਾਰ ਸਿਰਫ ਬਾਹਰੀ ਤੌਰ ਤੇ ਕਰ ਦਿੱਤੇ ਜਾਂਦੇ ਨੇ ਕਿ ਜਿੱਥੇ ਮਨੁੱਖ ਦਾ ਦਾਣਾ ਪਾਣੀ ਖਿਲਰਿਆ ਹੋਇਆ ਹੈ, ਮਨੁੱਖ ਨੇ ਉੱਥੇ ਉੱਥੇ ਜਾ ਕੇ ਖਾ ਲੈਣਾ ਹੈ। ਪਰ ਇਹਦੇ ਬਜ਼ੁਰਗੋ ਹੁਣ ਵੇਖੋ ਅਰਥ ਕੀ ਚੱਲ ਰਹੇ ਨੇ, ਸੁਭਾਅ ਤੇ ਅਰਥ ਚੱਲ ਰਹੇ ਨੇ, ਬਾਹਰੀ ਦਾਣੇ ਪਾਣੀ ਤੇ ਨਹੀਂ ਗੱਲ ਚੱਲ ਰਹੀ। ਜੇ ਆਪ ਬੜੀ ਡੂੰਘਾਈ ਦੇ ਨਾਲ ਇਹਨਾਂ ਪੰਕਤੀਆਂ ਨੂੰ ਸਮਝੋ ਤਾਂ ਕਿਰਤ ਧੱਕੇ ਦੇ ਜਹਾਂ ਦਾਣੇ ਤਹਾਂ ਖਾਣੇ, ਫਿਰ ਜਿਸ ਤਰ੍ਹਾਂ ਦਾ ਮਨੁੱਖ ਸੁਭਾਅ ਬਣਾ ਲੈਂਦਾ ਹੈ ਉੱਥੇ ਉੱਥੇ ਮਨੁੱਖ ਆਪਣੇ ਦਾਣੇ ਚੁਗਦਾ ਹੈ ਜਾ ਕੇ। ਹੁਣ ਮੰਨ ਲਓ ਕਿ ਆਪਾਂ ਉਦਾਹਰਨ ਦੇ ਤੌਰ ਤੇ ਵਿਆਹ ਸ਼ਾਦੀ ਦੇ ਵਿੱਚ ਜਾਈਏ ਤੇ ਮਨੁੱਖ ਆਪਣੇ ਆਪ ਫਿਰ ਉੱਥੇ ਆਪਣੇ ਵਰਗਾ ਬੰਦਾ ਲੱਭ ਲੈਂਦਾ ਏ, ਜਿਹਨੂੰ ਨਸ਼ੇ ਵਰਗਾ ਬੰਦਾ ਚਾਹੀਦਾ ਏ, ਜਿਹੜਾ ਨਸ਼ੇ ਕਰਦਾ ਏ, ਉਹ ਓਬਵੀਅਸਲੀ ਜਾ ਕੇ ਨਸ਼ੇ ਵਾਲੇ ਬੰਦੇ ਕੋਲੇ ਬਹਿ ਜਾਏਗਾ।
ਕਿਉਂਕਿ ਉਹਦਾ ਸੁਭਾਅ ਹੈ, ਉਹ ਜਹਾਂ ਦਾਣੇ ਤਹਾਂ ਖਾਣੇ, ਉਹਦਾ ਸੁਭਾਅ ਉੱਥੇ ਖਿਲਰਿਆ ਹੋਇਆ ਹੈ ਨਸ਼ੇ ਵਾਲੇ ਮਨੁੱਖ ਕੋਲ। ਤੇ ਜਿਹੜਾ ਮਨੁੱਖ ਥੋੜਾ ਚੰਗੇ ਸੁਭਾਅ ਦਾ ਹੁੰਦਾ ਹੈ, ਨਸ਼ੇ ਨਹੀਂ ਕਰਦਾ, ਉਹ ਆਪਣਾ ਢੰਗ ਲੱਭੇਗਾ ਕਿ ਮੈਨੂੰ ਕੋਈ ਸ਼ਰੀਫ ਜਿਹਾ ਬੰਦਾ ਲੱਭ ਜਾਏ, ਕੋਈ ਸਾਊ ਜਿਹਾ ਬੰਦਾ ਲੱਭ ਜਾਏ, ਜਿਹਦੇ ਕੋਲੇ ਬੈਠ ਕੇ ਮੇਰਾ ਆ ਥੋੜਾ ਜਿਹਾ ਜਿਹੜਾ ਵਿਆਹ ਦਾ ਮਨੋਰੰਜਨ ਹੈ ਜਾਂ ਕੋਈ ਸਮਾਗਮ ਹੈ, ਇੱਥੇ ਲੰਘ ਜਾਏ। ਬੰਦਾ ਆਪਣੇ ਆਪਣੇ ਸੁਭਾਅ ਦੇ ਦੁਆਰਾ, ਬਜ਼ੁਰਗੋ ਆਪ ਵੇਖਿਓ ਕਦੇ, ਆਪਾਂ ਉਦਾਂ ਹੀ ਜਾ ਕੇ ਬੈਠ ਜਾਂਦੇ ਹਾਂ ਜਿੱਦਾਂ ਦਾ ਸੁਭਾਅ ਆਪਣਾ ਹੁੰਦਾ ਹੈ, ਆਪਾਂ ਉਹਦੇ ਕੋਲੇ ਜਾ ਕੇ ਬੈਠਣਾ ਪਸੰਦ ਕਰਦੇ ਹਾਂ। ਤਾਂ ਇਹਦੇ ਪੰਕਤੀਆਂ ਦੇ ਅਰਥ ਬਾਹਰੀ ਨਹੀਂ ਹਨ ਕਿ ਜਹਾਂ ਦਾਣੇ ਤਹਾਂ ਖਾਣੇ ਨਾਨਕਾ ਸੱਚ ਹੈ, ਕਿ ਜਿੱਥੇ ਦਾਣਾ ਪਾਣੀ ਖਿਲਰਿਆ ਉੱਥੇ ਖਾਣਾ ਹੈ। ਆਪਾਂ ਨੂੰ ਗੁਰਬਾਣੀ ਦੇ ਹਮੇਸ਼ਾ ਹੀ ਇੱਕ ਅੱਖਰੀ ਅਰਥ ਹੁੰਦੇ ਨੇ, ਇੱਕ ਭਾਵ ਅਰਥ ਹੁੰਦੇ ਨੇ। ਆਪਾਂ ਸਾਰੀਆਂ ਪੰਕਤੀਆਂ ਦੇ ਅਰਥ ਬਾਹਰੀ ਨਹੀਂ ਕਰ ਸਕਦੇ ਕਿ ਬਾਹਰੀ ਦਾਣਾ ਪਾਣੀ, ਇਹ ਅੰਦਰੂਨੀ ਦਾਣਾ ਪਾਣੀ ਹੈ। ਮਨੁੱਖ ਜਿਸ ਤਰ੍ਹਾਂ ਦਾ ਸੁਭਾਅ ਬਣਾ ਲੈਂਦਾ ਏ, ਉਸ ਤਰ੍ਹਾਂ ਦੇ ਹੀ ਚੋਗ ਚੁਗਦਾ ਰਹਿੰਦਾ ਹੈ। ਬਾਬਾ ਕਬੀਰ ਜੀ ਦੇ ਸ਼ਲੋਕ ਨਾਲ ਸੌਖਾ ਹੋ ਜਾਵੇਗਾ। ਕਬੀਰ ਮਨ ਪੰਖੀ ਭਇਓ, ਉੱਡ ਉੱਡ ਦਹਿ ਦਿਸ ਜਾਏ, ਜੋ ਜੈਸੀ ਸੰਗਤ ਮਿਲੇ ਸੋ ਤੈਸੋ ਹੀ ਫਲ ਖਾਏ। ਬੰਦਾ ਆਪਣੇ ਮਨ ਦੇ ਅੰਦਰ ਟਿਕਾਉਂਦਾ ਤਾਂ ਹੈ ਮਨ ਟਿਕੇ, ਪਰ ਮਨ ਦੀ ਜਿਸ ਤਰ੍ਹਾਂ ਦੀ ਖੁਰਾਕ ਹੁੰਦੀ ਹੈ, ਮਨੁੱਖ ਭੱਜ ਭੱਜ ਕੇ ਜਾਂਦਾ ਹੈ। ਉਹ ਮਨ ਉੱਡ ਉੱਡ ਕੇ ਜਾਂਦਾ ਹੈ ਉੱਥੇ ਕਿ ਨਹੀਂ, ਇੱਥੋਂ ਵੀ ਮੈਨੂੰ ਖੁਰਾਕ ਮਿਲ ਜਾਏ, ਇੱਥੋਂ ਵੀ ਮੇਰੀ ਆ ਵਾਸ਼ਨਾ, ਆ ਮੇਰਾ ਲੋਭ ਮੋਹ ਹੰਕਾਰ ਮੇਰਾ ਪੂਰਾ ਹੋ ਜਾਏ। ਫਿਰ ਮਨੁੱਖ ਉਸ ਤਰ੍ਹਾਂ ਦੇ ਸੁਭਾਅ ਦੇ ਵਿੱਚ ਹੀ ਡੁੱਬ ਜਾਂਦਾ ਹੈ, ਗਲਤਾਨ ਹੋ ਜਾਂਦਾ ਹੈ। ਤੇ ਕਈ ਤੇ ਗੁਰੂ ਪਾਤਸ਼ਾਹ ਜੀ ਜਪਜੀ ਸਾਹਿਬ ਬਾਣੀ ਰੋਜ਼ਾਨਾ ਪੜ੍ਹਦੇ ਆ ਨਾ ਜੀ, ਇੱਕ ਪੰਕਤੀ ਆਉਂਦੀ ਹੈ, ਕੇਤੇ ਖੱਪ ਟੁੱਟੈ ਵਿਕਾਰ। ਗੁਰੂ ਪਾਤਸ਼ਾਹ ਜੀ ਕਹਿੰਦੇ ਵਿਕਾਰਾਂ ਨੂੰ ਭੋਗਦੇ ਭੋਗਦੇ, ਔਗਣਾਂ ਨੂੰ ਭੋਗਦੇ ਭੋਗਦੇ ਕਈ ਮਨੁੱਖ ਤੇ ਖੱਪ ਜਾਂਦੇ ਨੇ, ਵਿੱਚੇ ਹੀ ਨਸ਼ਟ ਹੋ ਜਾਂਦੇ ਨੇ, ਪਰ ਫਿਰ ਵੀ ਉਹਨਾਂ ਦੇ ਜੀਵਨ ਦੇ ਵਿੱਚ ਕੋਈ ਬਦਲਾਵ ਨਹੀਂ ਆਉਂਦਾ। ਵਿਕਾਰਾਂ ਦੀਆਂ ਇੰਨੀਆਂ ਸੱਟਾਂ ਵੱਜਦੀਆਂ ਨੇ, ਇੰਨੇ ਵਿਕਾਰ, ਇੰਨੇ ਦੁੱਖ ਆ ਕੇ ਸੁਚੇਤ ਕਰਦੇ ਨੇ ਕਿ ਬੰਦਿਆ ਹੁਣ ਤੇ ਸੰਭਲ, ਹੁਣ ਤੇ ਜਾਗ, ਪਰ ਬੰਦਾ ਵਿੱਚ ਹੀ ਖੱਪ ਜਾਂਦਾ ਹੈ, ਵਿੱਚ ਹੀ ਬਰਬਾਦ ਹੋ ਜਾਂਦਾ ਹੈ, ਫਿਰ ਵੀ ਬਦਲਦਾ ਨਹੀਂ। ਆਪਣੇ ਸੁਭਾਅ ਨੂੰ ਨਹੀਂ ਬੰਦਾ ਬਦਲ ਪਾਉਂਦਾ ਕਦੇ ਵੀ। ਤਾਂ ਜੋ ਮੈਂ ਗੱਲ ਕਰ ਰਿਹਾ ਸਾਂ, ਜਹਾਂ ਦਾਣੇ ਤਹਾਂ ਖਾਣੇ ਨਾਨਕਾ ਸੱਚ ਹੈ। ਆ ਜੇ ਅਸੀਂ ਇੱਥੇ ਬੈਠੇ ਆ ਨਾ ਜੀ ਸਾਰੇ, ਇਹ ਸਾਡਾ ਸੁਭਾਅ ਸਾਨੂੰ ਲੈ ਕੇ ਆਇਆ ਹੈ। ਆਹੀ ਸਮੇਂ ਦੇ ਵਿੱਚ ਜੇ ਕਿਤੇ ਬਾਹਰ ਕੋਈ ਠੇਕਾ ਖੁੱਲ ਗਿਆ ਏ, ਜਿਹੜੇ ਮਨੁੱਖ ਦਾ ਸਵੇਰੇ ਸ਼ੁਰੂਆਤ ਹੀ ਸ਼ਰਾਬ ਪੀਣ ਦੇ ਨਾਲ ਹੁੰਦੀ ਏ, ਕਦੇ ਉਹਨਾਂ ਵੱਲ ਧਿਆਨ ਮਾਰਿਓ, ਉਹਨਾਂ ਦੇ ਪੈਰ ਉਹਨਾਂ ਨੂੰ ਲੈ ਜਾਣਗੇ, ਮਨ ਉੱਥੇ ਲੈ ਜਾਵੇਗਾ। ਆਪ ਵੇਖਿਓ ਕਦੇ ਕਦੇ ਸਵੇਰੇ ਸਵੇਰੇ ਬੰਦੇ ਠੇਕਿਆਂ ਤੇ ਖੜੇ ਹੁੰਦੇ ਨੇ, ਕਿਉਂਕਿ ਉਹ ਸੁਭਾਅ ਹੈ, ਆਦਤ ਬਣ ਗਈ ਹੈ ਕਿ ਸਵੇਰ ਦੀ ਸ਼ੁਰੂਆਤ ਇੱਥੋਂ ਹੋਣੀ ਹੈ।
ਕਈਆਂ ਦੀ ਸ਼ੁਰੂਆਤ ਅਖਬਾਰ ਪੜ੍ਹਨ ਤੋਂ ਹੁੰਦੀ ਹੈ, ਕਈਆਂ ਦੀ ਸ਼ੁਰੂਆਤ ਬਾਹਰ ਵਾਕ ਕਰਨ ਤੋਂ ਹੁੰਦੀ ਹੈ, ਕਈਆਂ ਦੀ ਸ਼ੁਰੂਆਤ ਪਰਮਾਤਮਾ ਦਾ ਸ਼ੁਕਰਾਨਾ ਕਰਨ ਤੋਂ ਹੁੰਦੀ ਹੈ। ਭਾਵ ਕਹਿਣ ਦਾ ਇਤਨਾ ਹੈ, ਜਹਾਂ ਦਾਣੇ ਤਹਾਂ ਖਾਣੇ ਨਾਨਕਾ ਸੱਚ ਹੈ। ਜਿਸ ਮਨੁੱਖ ਨੇ ਜਿਸ ਤਰ੍ਹਾਂ ਦਾ ਆਪਣਾ ਸੁਭਾਅ ਬਣਾਇਆ ਹੈ, ਉਹ ਉਸ ਉਸ ਢੰਗ ਦੇ ਨਾਲ ਆਪਣੀ ਜ਼ਿੰਦਗੀ ਨੂੰ ਬਤੀਤ ਕਰਦਾ ਜਾਂਦਾ ਹੈ। ਤਾਂ ਜੋ ਅੱਜ ਦੀਆਂ ਪੰਕਤੀਆਂ ਨੇ, ਗੁਰੂ ਪਾਤਸ਼ਾਹ ਬਖਸ਼ਿਸ਼ ਕਰ ਰਹੇ ਨੇ, 10 ਬੈਰਾਗਣ ਮੋਹਿ ਬਸ ਕੀਨੀ ਪੰਚੋਂ ਕਾ ਮਿਟ ਨਾਉ। 10 ਬੈਰਾਗਣ ਮਨੁੱਖ ਦੇ ਜੀਵਨ ਦੇ ਅੰਦਰ ਪਰਮਾਤਮਾ ਨੇ ਹੀ ਇਹ ਪੈਦਾ ਕੀਤੇ ਨੇ। ਪੰਜ ਗਿਆਨ ਇੰਦਰੀ ਤੇ ਪੰਜ ਕਰਮ ਇੰਦਰੀਆਂ। ਇਹ ਦਸੇ ਇੰਦਰੀਆਂ ਮਨੁੱਖ ਨੂੰ ਜੀਵਨ ਦੇ ਵਿੱਚ ਭਰਮਾ ਕੇ ਰੱਖਦੀਆਂ ਨੇ। ਗੁਰੂ ਪਾਤਸ਼ਾਹ ਜੀ ਦੇ ਇੱਥੇ ਬਾਬਾ ਨਾਮਦੇਵ ਜੀ ਬਖਸ਼ਿਸ਼ ਕਰਦੇ ਨੇ, ਮੈਂ ਇਹਨਾਂ ਨੂੰ ਆਪਣੇ ਵੱਸ ਦੇ ਵਿੱਚ ਕਰ ਲਿਆ ਹੈ। ਹੁਣ ਇਹ ਬਜ਼ੁਰਗੋ, ਇੱਥੇ ਇਹ ਗੱਲ ਮੈਂ ਕਹਿਣਾ ਹੁੰਨਾ, ਇਹ ਗੱਲ ਕੌਣ ਕਹਿ ਰਹੇ ਨੇ? ਭਗਤ ਨਾਮਦੇਵ ਜੀ। 10 ਬੈਰਾਗਣ ਮੋਹਿ ਬਸ ਕੀਨੀ, 10 ਬੈਰਾਗਣਾਂ ਨੂੰ ਮੈਂ ਆਪਣੇ ਵੱਸ ਦੇ ਵਿੱਚ ਕਰ ਲਿਆ ਹੈ। ਬਾਬਾ ਨਾਮਦੇਵ ਜੀ ਆਪਣੇ ਆਪ ਨੂੰ ਕਹਿ ਰਹੇ ਨੇ। ਆਪਾਂ ਇਹ ਸ਼ਬਦ ਨੂੰ ਸਮਝ ਰਹੇ ਹਾਂ। ਜੇ ਤੇ ਆਪਾਂ ਵੀ ਇਹਨਾਂ ਨੂੰ ਆਪਣੇ ਵੱਸ ਦੇ ਵਿੱਚ ਕਰ ਲਿਆ ਹੈ ਕਿ ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ, ਆਸਾ, ਮਨਸਾ, ਉਪਮਾ, ਝੂਠੀ ਨਿੰਦਿਆ, ਚੁਗਲੀ, ਝੂਠ ਬੋਲਣਾ, ਇਹ ਜੇ ਤੇ ਆਪਾਂ ਵੀ ਇਹਨਾਂ ਵਿਕਾਰਾਂ ਨੂੰ ਆਪਣੇ ਵੱਸ ਦੇ ਵਿੱਚ ਕਰ ਲਿਆ ਹੈ, ਤਾਂ ਜੀ ਆਪਾਂ ਕਹਿ ਸਕਦੇ ਹਾਂ 10 ਬੈਰਾਗਣ ਮੋਹਿ ਬਸ ਕੀਨੀ, ਵੀ ਮੈਂ ਵੀ ਵੱਸ ਦੇ ਵਿੱਚ ਕਰ ਲਿਆ ਹੈ। ਇਹ ਫਰਕ ਸਮਝਣਾ ਬੜਾ ਜ਼ਰੂਰੀ ਹੈ। ਇਹ ਭਗਤ ਨਾਮਦੇਵ ਜੀ ਆਪਣੇ ਜੀਵਨ ਨੂੰ ਵੇਖ ਕੇ ਕਹਿ ਰਹੇ ਨੇ ਕਿ ਮੈਂ ਵੱਸ ਦੇ ਵਿੱਚ ਕਰ ਲਿਆ ਹੈ। ਆਪਾਂ ਵੱਸ ਦੇ ਵਿੱਚ ਕੀਤਾ ਜਾਂ ਨਹੀਂ ਕੀਤਾ, ਇਹ ਆਪਾਂ ਵੇਖਣਾ ਹੈ ਹੁਣ। ਕਿਉਂਕਿ ਜੇ ਸਿੱਧੇ ਅਰਥ ਕਰਕੇ ਆਪਾਂ ਲੰਘ ਜਾਈਏ ਨਾ ਜੀ, 10 ਬੈਰਾਗਣ ਮੋਹਿ ਵਸ ਕੀਨੀ ਪੰਚੋਂ ਕਾ।